ਅੱਜ ਮੇਰੇ ਅਜੀਤ ਉਸ ਸਾਡੇ ਕੌਂਸਲਰ ਜਨੈਸ਼ ਸਿੰਘ ਟੋਣ ਜੀ ਦੇ ਮਾਤਾ ਸਪੰਦ ਕੌੜੀ ਜੀ ਦੇ ਅੰਤਿਮ ਅਰਦਾਸ ਸ਼ਾਮ ਨੂੰ ਉਹਨਾਂ ਨੂੰ ਮਿਲਿਆ ਜਿਸ ਮੈਂ ਪਰਮਾਤਮਾ ਅਗੇ ਅਰਦਾਸ ਕਰਦਾ ਕਿ ਮਾਤਾ ਜੀ ਨੂੰ ਆਪਣੇ ਚੰਨਾਂ ਵਿੱਚ ਨਵਾਜ਼ ਬੱਚਿਆਂ ਤੇ ਸਾਡੇ ਇਸ ਪਰਿਵਾਰ ਨੂੰ ਆਪਣਾ ਮੰਨਦਾ ਬਲਵਦੀ ਸਮਾਤ ਮਕਸ਼ਾ ਪਰਮਾਤਮਾ ਸੁਭਾਤਾ ਬਲਾਜਾ ਦੇਖੋ ਜੀ ਮਾਵਾ ਠੰਡੀਆਂ ਸ਼ਾਮਾਂ ਔਰ ਮਾ ਬਾਬ ਦਾ ਸਿਰ ਤੇ ਸ਼ੀਰਵਾ ਦੋਣਾ ਤੁਹਾਨੂੰ ਬਹੁਤ ਵੱਡਾ ਜੜੀਆ ਪਰਮਾਤਮਾ ਦੀ ਕਿਰਪਾ ਉਹਦੀ ਹੈ ਅੱਜ ਦੇ ਦਿਨ ਸਾਡੇ ਬੜੇ ਪਿਆਰੇ ਕਾਉਂਸਲਰ ਸਰਦਾਰ ਜੁਨਾ ਸਿੰਘ ਢੋਡ ਦੀ ਜੀ ਮਾਤਾ ਜੀ ਦਾ ਅਸਾ ਚਾਲਕ ਚਲੇ ਜਾਣਾ ਆਈ ਦੀ ਇਸ ਦੁਖ ਦੀ ਘੜੀ ਚ ਸਾਰਾ ਸ਼ਹਿਰ ਜਿਹੜਾ ਉਬੜ ਕੇ ਆਇਆ ਔਰ ਮੈਂ ਦੇਖ ਰਿਹਾ ਕਿ ਜਰਨੈਲ ਨੇ ਬਹੁਤ ਜ਼ਿਆਦਾ ਪਿਆਰ ਜਿਹੜਾ ਲੋਕਾਂ ਦਾ ਪਾਇਆ ਮਗਰ ਇਹ ਸ੍ਰਿਸ਼ਟੀ ਦਾ ਨਿਯਮ ਹੈ ਕਿ ਜੋ ਜੀਵ ਜੋ ਪ੍ਰਾਣੀ ਦੁਨੀਆ ਤੇ ਆਇਆ ਉਹਨੇ ਇੱਕ ਨਾ ਇੱਕ ਜਿਹੜਾ ਉਹ ਸੜ ਕੇ ਜਾਂਦਾ ਉਹ ਕਹਿੰਦੇ ਨੇ ਕਿ ਜਿਹੜਾ ਚੀਨਾ ਉਹ ਤੋਂ ਉਠਾ ਕੇ ਮਰਨਾ ਸਾਂਝਾ ਸੋ ਮਗਰ ਜਿਸ ਪਰਿਵਾਰ ਦਾ ਜੀਜਾ ਉਹ ਚਲਾ ਜਾਂਦਾ ਉਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਢੁੱਟ ਜਾਂਦਾ ਮਗਰ ਅੱਜ ਇਸ ਦੁੱਖ ਦੀ ਘੜੀ ਸਾਰਾ ਸ਼ਹਿਰ ਰੋਂਦਾ ਵੀ ਕਿ ਤੇਤਾਸੋ ਤੇ ਜਦਾਸੀ ਜੀ ਉਹਦਾ ਵੀ ਦਰਵਾਜ਼ਾ ਕੋ ਅਸੀਂ ਹੌਸਲਾ ਦੇ ਨਹੀਂ ਆਏ ਆਂ ਔਰ ਗੁਰੂਵਾਰੀ ਦੇ ਚੱਲਣਾ ਦੇ ਵਿੱਚ ਕੋਈ ਅਰਦਾਸ ਕਰਦੇ ਆਂ ਕਿ ਜਿਹੜੀ ਜਿਵੰਧਤਾ ਆਤਮਾ ਜਿਹੜੀ ਬਿਛੀ ਗਈ ਆਪ ਜੀ ਨੂੰ ਆਪਣੇ ਚੱਲਣਾ ਦੇ ਵਿੱਚ ਵਾਪਸੇ ਔਰ ਪਿੱਛੋਂ ਜਿਹੜਾ ਪਰਿਵਾਰ ਹੈ ਉਹਨੂੰ ਇਸ ਪਰੇ ਨੂੰ ਬੰਨੁੰਦਾ ਬਲ ਬਖਸ਼ ਦਾਲੋ ਅੱਜ ਅਸੀਂ ਆਪਣੇ ਮਾਤਾ ਸਕੰਤ ਕੋ ਜੀ ਅਖੰਡ ਅਰਦਾਸ ਦੇ ਵਿੱਚ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅੱਜ ਦੇ ਪਰਣਾਏ ਆ ਪਰ ਅਰਦਾਸ ਵਿੱਚ ਸ਼ਾਮਲ ਹੋਏ ਆ ਜਰਮਨ ਸਿੰਘ ਟੋਟਣਾ ਸਾਡੇ ਬਹੁਤ ਪੁਰਾਣੇ ਪਰਿਵਾਰਕ ਸਬੰਧ ਨੇ ਭਰਾਏ ਸਾਡਾ ਛੋਟਾ ਬਹੁਤ ਸਾਲਾਂ ਤੋਂ ਅਸੀਂ ਜੁੜੇ ਆ ਮਾਤਾ ਜੀ ਦੀ ਜੇ ਆਕਦਮ ਤਬੀਦ ਖਰਾਬ ਹੋਣ ਕਰਕੇ ਮੀਲਾ ਪਹਿਲਾਂ ਬੱਚਿਆਂ ਨੇ ਬਹੁਤ ਜ਼ੋਰ ਲਾਇਆ ਫਰੋਸ ਮਾਲਕ ਦਾ ਹੁਕਮ ਹੈ ਜਿੰਨੇ ਸਵਾਸਾਂ ਦੀ ਪੂੰਜੀ ਲੈ ਕੇ ਭੇਜਿਆ ਸੀਗਾ ਸੋ ਮਾਤਾ ਜੀ ਆਕਾਲਪੁਰ ਦੇ ਚਰਨਾਂ ਜਾਪ ਰਾਜੇ ਨੇ ਕਈ ਅਰਦਾਸ ਕੀਤੀ ਹੈ ਕਿ ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਆਕਾਲਪੁਰ ਅਤੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਾਲ ਬਖਸ਼ਣ ਸੋ ਅੱਜ ਸਾਰੇ ਅਸੀਂ ਆਮ ਪਾਰਟੀ ਬਣੋਮੀ ਸ਼ਹਿਰ ਦੇ ਪਤਵੰਤੇ ਸੱਜਣ ਬਹੁਤ ਸਾਰੀਆਂ ਛਿਛੀਤਾ ਰਿਸ਼ਤੇਦਾਰ ਸੱਜਣ ਪਿਆਰੇ ਅੱਜ ਇਸ ਸੰਤਮਰਦਾਸ ਸ਼ਾਮਲ ਹੋ ਕੇ ਅਕਾਲਪੁਰ ਦੇ ਜਨਨ ਜੀ ਬੇਨਤੀ ਕੀਤੀ ਹੈ ਕਿ ਮਾਤਾ ਜੀ ਨੂੰ ਅਕਾਲਪੁਰ ਖਾਪਲੇ ਚਲਾਈ ਨਿਵਾਸ ਸਵਛਨ ਤੇ ਪਿਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਚਨ ਤੁਹਾਨੂੰ